ਨੂਰ ਦਾ ਵੀ ਨਾ ਕੱਖ ਨਹੀਂ ਹਾਲ, ਬਸ ਪੱਠੇ ਰੁੱਗ ਸੁੱਟ ਤੇ ਗਾਈ ਦੇ ਗਾੜੀ ਤੇ ਕਿਸੇ ਨੇ ਬਾਹਰ ਆਵਾਜ਼ ਮਾਰਤੀ ਤੇ ਦੌੜੇ ਜਾਂਦੇ ਆ। ਇਹਨਾਂ ਨੀ ਵੇਖਣਾ ਗਾਂਹ ਪਿਛਾਂਹ ਵੀ ਕਿਤੇ ਡੰਗਰਾਂ ਵੱਲ ਵੀ ਵੇਖ ਲਈਏ ਨਾ। ਇੱਕ ਕੰਮ ਹੋਵੇ ਤਾਂ ਵਾ, ਹਜੇ ਮੇਰੀਆਂ ਪਾਥੀਆਂ ਵੀ ਢੱਕਣ ਵਾਲੀਆਂ, ਬੱਦਲ ਹੋਇਆ ਵਾ। ਇਹਨਾਂ ਨੂੰ ਵੀ ਜਿੱਥੇ ਜਿੱਥੇ ਹੱਥ ਮਾਰਨਾ ਮੈਂ ਹੀ ਮਾਰਨਾ ਕੱਲੀ ਨੇ, ਨਾ ਇਹਦਾ ਧਿਆਨ ਵਾ ਕਿਸੇ ਕੰਮ ਵੱਲ ਵੀ ਕੰਮ ਹੀ ਕੋਈ ਕਰ ਲਾਂ। ਆਵੇ ਜੇ ਆਹ ਜਾਰਾਂ ਇੱਕ ਲਿਆਂਦੀ ਆ ਤੇ ਇਹ ਵੀ ਉਦਾਂ ਹੀ ਸੁੱਟ ਗਿਆ ਵਾ, ਬੱਦਲਵਾਈ ਹੋਈ ਆ, ਇਹਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਵੀ ਇਹਨੂੰ ਵੀ ਢੱਕਣਾ ਪੈਣਾ ਵਾ। ਸਾਰਾ ਕੁਝ ਕਰੇ ਤੇ ਮਾਂ ਹੀ ਕਰੇ, ਆਪਣੇ ਵੱਲ ਦਾ ਆਪਣੇ ਆਪ ਤੇ ਧਿਆਨ ਹੀ ਨਹੀਂ ਦਿੰਦਾ। ਚੱਲ ਪੱਲੀ ਲਿਆਉਣੀ ਉਧਰੋਂ ਤੇ ਢੱਕਦੀ ਆ ਇਹਨਾਂ ਨੂੰ।
ਚਾਚੀ।
ਕੌਣ ਆ ਗਿਆ? ਸਾਬੀ।
ਸਤਿ ਸ਼੍ਰੀ ਅਕਾਲ ਚਾਚੀ। ਆ ਡੋਰ ਜੀ ਕਾਦੀ ਦੱਸ ਆ?
ਸਤਿ ਸ਼੍ਰੀ ਅਕਾਲ ਪੁੱਤ। ਡੋਰ ਨੂਰ ਆ, ਨੂਰ ਡਿਆ ਹੁਣ ਪਤੰਗਾਂ ਡਾਉਣ ਤੇ ਉਹਨੇ ਉਹਨੇ ਸੁੱਟੀ ਹੋਣੀ, ਹੋਰ ਕਿੰਨੇ ਖਿਲਾਰਨੀ ਆ।
ਹੂੰ, ਹੋਰ ਠੀਕ ਠਾਕ ਜੀ ਚਾਚੀ? ਸਤਿ ਸ਼੍ਰੀ ਅਕਾਲ।
ਹਾਂ ਠੀਕ ਠਾਕ ਆ। ਬਹਿ ਜਾ। ਕੀ ਕਰਦਾ ਆ?
ਕੋਈ ਨਹੀਂ, ਕਰਨਾ ਕੀ ਆ, ਤੁਹਾਨੂੰ ਨਹੀਂ ਪਤਾ ਲੱਗਾ ਨਾ ਹਲੇ, ਮੰਮੀ ਨੇ ਨਹੀਂ ਫੋਨ ਫਾਨ ਕੀਤਾ?
ਕਿਉਂ, ਕੀ ਗੱਲ ਹੋ ਗਈ ਇਹੋ ਜਿਹੀ ਮੰਮੀ ਨੇ ਮੈਨੂੰ ਫੋਨ ਕਰਨਾ ਹੈ?
ਚਾਚੀ ਸੱਚੀ ਨਹੀਂ ਪਤਾ?
ਸੱਚੀ ਨਹੀਂ ਪਤਾ ਪੁੱਤ, ਗੱਲ ਹੋਈ ਕਿਹੜੀ ਹੈ ਜਿਹੜਾ ਪੁੱਛਣ ਡਿਆ ਬੁਝਾਰਤਾਂ ਦੀਆਂ ਪਾਉਣ ਡਿਆ?
ਮੈਂ ਕਹਿਣ ਡਿਆ ਤੁਹਾਡੀ ਤੇ ਮੰਮੀ ਦੀ ਤੇ ਬੁਰਕੀ ਸਾਂਝੀ ਆ, ਤੇ ਤੁਹਾਨੂੰ ਫੋਨ ਫਾਨ ਨਹੀਂ ਕੀਤਾ ਮੰਮੀ ਨੇ?
ਬੁਰਕੀ ਤੇ ਸਾਂਝੀ ਆ, ਗੱਲ ਇਹੋ ਜਿਹੀ ਹੈ ਕਿਹੜੀ ਹੈ ਜਿਹੜੀ ਇੰਨੀਆਂ ਬੁਝਾਰਤਾਂ ਪਾਉਣ ਡਿਆ? ਸਿੱਧੀ ਸਿੱਧੀ ਗੱਲ ਦੱਸ ਆ ਮੈਨੂੰ।
ਚਾਚੀ ਏਦਾਂ ਦੱਸਣ ਨੂੰ ਜੀਵ ਨਹੀਂ ਮੇਰਾ ਕਾਂਡਿਆ।
ਇਹੋ ਜਿਹਾ ਸਾਬੀ ਹੋ ਕੀ ਗਿਆ ਜਿਹੜਾ ਦੱਸਣ ਨੂੰ ਜੀ ਨਹੀਂ ਕਰਨ ਡਿਆ?
ਚਾਚੀ ਕਿਤੇ ਮੰਮੀ, ਮੈਂ ਨਾ ਘਰੋਂ ਬਾਹਰ ਗਿਆ ਸੀ ਆ ਪਰਸੋਂ ਗਜੇ, ਤੇ ਸੁੱਖ ਤੇ ਮੰਮੀ ਹੱਥੋਂ ਪਾਈ ਹੋ ਗਈਆਂ।
ਹਾਂ ਸਾਬੀ, ਹੱਥੋਂ ਪਾਈ ਹੋ ਗਈਆਂ? ਇਹ ਕਿੱਦਾਂ ਦੀ ਗੱਲ ਕਰਨ ਡਿਆ ਤੂੰ?
ਚਾਚੀ ਹੁਣ ਮੈਂ ਕੀ ਦੱਸਾਂ ਤੁਹਾਨੂੰ, ਮੈਂ ਵੇਖੀਆਂ ਤਾਂ ਨਹੀਂ ਆ। ਹੁਣ ਮੰਮੀ ਨੇ ਆਉਂਦਿਆਂ ਮੈਨੂੰ ਦੱਸਤਾ, ਮੰਮੀ ਨੂੰ ਮੈਂ ਦਵਾਈ ਦੂਈ ਲਿਆ ਕੇ ਦਿੱਤੀ ਉਹ ਪਰਸੋਂ ਦੀ, ਤੇ ਮੈਂ ਮੰਮੀ ਨੂੰ ਕਹਿਣ ਡਿਆ ਚੱਲ ਐਕਸਰਾ ਉਕਸਰਾ ਕਰਾ ਲੈਨੇ ਆ, ਮੰਮੀ ਦੇ ਮੌਰਾਂ ਤੇ ਸੱਟਾਂ ਸੁੱਟਾਂ ਲੱਗੀਆਂ ਵਾ।
ਇਹ ਗੱਲ ਨਹੀਂ ਮੈਂ ਮੰਨਦੀ। ਮੇਰੀ ਗੱਲ ਸੁਣ, ਸੁੱਖ ਕਿੱਥੇ ਆ, ਤੇਰੀ ਮਾਂ ਕਿੱਥੇ ਆ? ਸੁੱਖ ਨੂੰ ਤੇ ਓਂ ਗੋਡੇ ਥੱਲੇ ਲੈ ਲੈ ਤੇ ਉੱਠਿਆ ਨਹੀਂ ਜਾਂਦਾ ਉਹਦੇ ਕੋਲ। ਤੈਨੂੰ
ਉਹ ਚਾਚੀ ਉਹ ਤੇ ਗੱਲ ਠੀਕ ਆ, ਪਰ ਰੱਬ ਜਾਣੇ ਹੁਣ ਕੀ ਹੋਇਆ, ਮੈਨੂੰ ਵੀ ਇਹ ਗੱਲ ਤੇ ਨਾ ਪੂਰਾ ਯਕੀਨ ਨਹੀਂ ਆਉਂਦਾ ਵੀ ਸੁੱਖ ਏਦਾਂ ਕਰ ਲੂਗੀ, ਸੁੱਖ ਕਿੱਦਾਂ ਆਪਣੀ ਸੱਸ ਤੇ ਮੇਰੀ ਮਾਂ ਤੇ ਹੱਥ ਚੁੱਕ ਦੂਗੀ।
ਸੁੱਖ ਨਹੀਂ ਏਦਾਂ ਕਰ ਸਕਦੀ, ਤੈਨੂੰ ਗਲਤ ਫੈਮਿਲੀ ਓ।
ਵੇ ਮਾਤਾ ਜਾਣ ਕੇ ਕੰਬਲ ਚੋਂ ਨਹੀਂ ਨਿਕਲਣ ਡਈ ਵੀ ਹੁਣ ਹੀ ਉੱਠ ਜਾ, ਇੱਥੇ ਕਿਹੜਾ ਕੋਈ ਵੇਖਣ ਡਿਆ। ਬਸ ਉੱਠਦੀ ਹੈ, ਬਾਥਰੂਮ ਤੱਕ ਜਾਂਦੀ ਆ, ਫੇਰ ਜਾ ਕੇ ਕੰਬਲ 'ਚ ਪੈ ਜਾਂਦੀ ਹੈ। ਸੱਚਾ ਬੰਦਾ ਹੋਏ ਲੰਮੇ ਪੈਂਦਾ ਵੀ ਚੰਗਾ ਲੱਗਦਾ।
ਸਾਬੀ ਵੀ ਕਦੋਂ ਦੇ ਗਏ ਆ, ਆਉਣ ਹੀ ਨਹੀਂ ਡੇ। ਪਰ ਆ ਕੇ ਤੇ ਕਿਹੜਾ ਮੇਰੇ ਨਾਲ ਸਿੱਧੇ ਮੂੰਹ ਗੱਲ ਕਰਨੀ ਆ। ਆਣ ਕੇ ਤੇ ਫਿਰ ਮਾਂ ਦੀਆਂ ਹੀ ਸੁਣਨੀਆਂ ਹੁਣ। ਮਾਂ ਦੇ ਦੁਆਲੇ ਹੀ ਹੋਣਾ।
ਚਾਚੀ, ਮੈਂ ਤੇ ਇਹਨਾਂ ਦੀ ਲੜਾਈ ਦੇ ਮਾਰੇ ਛੁੱਟੀ ਵੀ ਵਧਾ ਲਈ ਆ। ਮੈਂ ਹੁਣ ਅੱਡੇ ਚੋਂ ਮੇਲ ਪਾ ਕੇ ਆਇਆ ਵਾਂ, ਆਪਣੀ ਛੁੱਟੀ ਵਧਾ ਲਈ ਦਸ ਕੁ ਦਿਨ, ਤੇ ਮੈਂ ਕਿਹਾ ਚੱਲ ਸਿੱਧਾ ਘਰ ਕੀ ਜਾਣਾ ਵਾ, ਪਹਿਲਾਂ ਚਾਚੀ ਨਾਲ ਆਣ ਕੇ ਗੱਲ ਕਰਦਾ, ਚਾਚੀ ਨੂੰ ਦੱਸਦਾ ਵਾਂ।
ਆ ਵੀ ਚੰਗਾ ਹੋਇਆ ਜਿਹੜੀ ਛੁੱਟੀ ਵਧਾਇਆ। ਦੂਜੀ ਗੱਲ, ਮੇਰੀ ਇੰਨੀ ਗੱਲ ਸੁਣ, ਤੂੰ ਇੰਨੇ ਚਿਰ ਦੀ ਗੱਲ ਕਰਦਾ ਹਾਂ, ਤੈਨੂੰ ਸੁੱਖ ਦੇ ਸੁਭਾਅ ਦਾ ਅਜੇ ਤੱਕ ਪਤਾ ਹੀ ਨਹੀਂ ਲੱਗਾ ਕਿੱਦਾਂ ਦਾ ਵਾ।
ਚਾਚੀ, ਮੈਨੂੰ ਪੂਰਾ ਯਕੀਨ ਤਾਂ ਨਹੀਂ ਹੁੰਦਾ ਸੁੱਖ ਤੇ ਵੀ ਸੁੱਖ ਏਦਾਂ ਕਰੂਗੀ, ਪਰ ਕੋ ਨਾ ਕੋ ਦਾਲ ਚ ਕਾਲਾ ਹੈਗਾ ਵਾ।
ਵੇ ਕਿੱਦਾਂ ਦੀਆਂ ਲੱਲੀਆਂ ਲਾਉਣ ਡਿਆ, ਯਕੀਨ ਨਹੀਂ ਹੈਗਾ। ਉਹ ਵਿਚਾਰੀ ਆਪਣਾ ਮਾਂ ਪਿਓ ਸਾਰਾ ਕੁਝ, ਧੀਆਂ ਆਪਣਾ ਮਾਂ ਪਿਓ ਛੱਡ ਕੇ ਸਹੁਰੇ ਘਰ ਆਉਂਦੀਆਂ ਵਾ, ਤੇ ਤੂੰ ਆਨਾ ਯਕੀਨ ਹੈ ਨਹੀਂ ਆ। ਕਿੱਦਾਂ ਦੀ ਗੱਲ ਕਰਤੀ ਤੂੰ?
ਚਾਚੀ, ਫਿਰ ਹੁਣ ਕੀ ਕਰਾਂ? ਇੱਕ ਪਾਸੇ ਮਾਂ ਵਾ, ਇੱਕ ਪਾਸੇ ਘਰ ਵਾਲੀ। ਮਾਂ ਤੇ ਵੀ ਤੇ ਯਕੀਨ ਕਰਨਾ ਪੈਣਾ ਵਾ।
ਮਾਂ ਤੇ ਯਕੀਨ ਜਿੱਥੇ ਕਰਨ ਦਾ ਫਰਜ਼ ਵਾ ਨਾ, ਉੱਥੇ ਕਰ, ਜਿੱਥੇ ਨਹੀਂ ਹੈਗਾ ਉੱਥੇ ਐਵੇਂ ਕਰੀ ਜਾਂਦਾ ਤੂੰ ਤੇ।
ਤੇ ਤੁਸੀਂ ਕੀ ਕਹਿੰਦੇ ਜੇ ਨਹੀਂ ਹੋਇਆ ਉਹ ਏਦਾਂ?
ਮੈਂ ਨਹੀਂ ਮੰਨਦੀ ਏਦਾਂ ਹੋਇਆ ਹੋਊਗਾ।
ਆਓ ਹਾਂ ਨਾਲ ਜਾ ਕੇ ਵੇਖੋ, ਮੰਮੀ ਤੇ ਉਹ ਪਰਸੋਂ ਦੀ ਬੈੱਡ ਤੇ ਪਈ ਆ ਕੱਪੜੇ ਲੈ ਕੇ। ਮੈਂ ਤੇ ਉੱਥੇ ਮੰਮੀ ਨੂੰ ਦਵਾਈ ਦੇਣ ਡਿਆ ਵਾਂ, ਮੈਂ ਤੇ ਮੰਮੀ ਦੀ ਪੂਜਾ ਕਰਨ ਡਿਆ ਉੱਥੇ ਬਿਠਾਲ ਕੇ।
ਮੰਮੀ ਤੇ ਮੰਮੀ ਤੇਰੀ ਬੜੀ ਵਾਦੀ ਓ, ਤੂੰ ਨਹੀਂ ਜਾਣਦਾ ਜੇ ਮੰਮੀ ਤੇਰੇ ਆਪਣੇ ਦੀਆਂ ਪਿੜੀਆਂ ਨੂੰ ਮੈਂ ਜਾਣਦੀ ਆ, ਮੈਂ ਉਹਦੀ ਤਾਂ ਰਗ ਰਗ ਨਾਲ ਵਾਕਫ ਵਾਂ। ਸਾਬੀ, ਐਡੀ ਵੱਡੀ ਗੱਲ ਹੋ ਜੇ ਤੇਰੀ ਮਾਂ ਫੋਨ ਨਾ ਕਰੇ, ਜੇ ਚਾਰ ਰੋਟੀਆਂ ਨਹੀਂ ਲਾਉਂਦੀ ਨਾ, ਕੰਮ ਵਿਚਾਰੀ ਆਂਦੀ ਮੇਰੇ ਹੱਥਾਂ ਨੂੰ ਅਲਰਜੀ ਹੋ ਜਾਂਦੀ ਘੱਟੇ ਤੋਂ, ਤੇ ਮੰਮੀ ਕੰਮ ਵਾਲੀ ਲਾ ਲਾ। ਉਹ ਉਸੇ ਵੇਲੇ ਮੈਨੂੰ ਫੋਨ ਕਰਕੇ ਸੱਦ ਲਿਆ ਵੀ ਕੁਲਵਿੰਦਰ ਘਰ ਨੂੰ ਆਵੀਂ। ਤੇ ਐਡੀ ਵੱਡੀ ਗੱਲ ਹੋਈ ਹੋਵੇ ਤੇ ਤੇਰੀ ਮਾਂ ਆਪਣੇ ਢਿੱਡ 'ਚ ਰੱਖ ਲੈ, ਕਦੀ ਵੀ ਨੀ ਉਹਦੇ ਢਿੱਡ 'ਚ ਤੇ ਪਚਦੀ।
ਅੱਛਾ, ਮੰਮੀ ਨੇ ਦੱਸਿਆ ਨਹੀਂ ਆ ਤੁਹਾਨੂੰ?
ਨਾ, ਮੈਨੂੰ ਨੀ ਦੱਸਿਆ। ਜੇ ਗ-
ਮੈਂ ਤੇ ਆਖਿਆ ਤੁਹਾਨੂੰ ਦੱਸਿਆ ਹੋਣਾ ਵਾ, ਤਾਂ ਹੀ ਤੇ ਮੈਂ ਐਨੂੰ ਆਇਆ।
ਜੇ ਗ- ਦੱਸਿਆ ਹੁੰਦਾ ਤੇ ਮੈਂ ਘਰ ਨਾ ਆਉਂਦੀ, ਮੈਂ ਓਦਾਂ ਆਉਂਦੀ, ਸੁੱਖ ਨੂੰ ਪੁੱਛਦੀ, ਮਾਂ ਤੇਰੀ ਨੂੰ ਪੁੱਛਦੀ ਕੀ ਗੱਲ ਹੋਈ। ਸੇ ਦੇ ਵਿੱਚ ਮੈਨੂੰ ਲੱਗਦਾ ਤੇਰੀ ਮਾਂ ਦੀ ਗਲਤੀ ਆ ਜਿਹੜੀ ਵਿੱਚੇ ਵਿੱਚ ਦੱਸਦੀ ਨਹੀਂ ਆ ਕਿਸੇ ਨੂੰ ਵੀ, ਤੇ ਤੈਨੂੰ ਦੱਸਦੀ ਆ ਵੀ ਮੇਰੇ ਵੱਲ ਦਾ ਹੀ ਰਵੇ ਮੇਰਾ ਪੁੱਤ, ਉਹ ਨਹੁੰ ਦੀ ਨਾ ਸੁਣੇ।
ਵੇਖਾਂ ਤੇ ਸਹੀ ਕੀ ਕਰਨ ਡਈ। ਸੁੱਖ ਉਰੇ ਆ ਨੀ, ਗੱਲ ਸੁਣ।
ਕਿਉਂ ਹੁਣ ਤੁਹਾਨੂੰ ਮੈਂ ਬਾਹਰ ਤੱਕ ਫੜ ਕੇ ਖੜਾ ਮੰਮੀ ਨਾਲ?
ਨਹੀਂ, ਮੈਨੂੰ ਨਾ ਤੂੰ ਖੜ, ਮੈਂ ਤੇ ਆਪ ਹੀ ਚਲੀ ਜਾਣਾ ਵਾ।
ਤੇ ਉਹ ਤਾਂ ਮੈਨੂੰ ਪਤਾ ਵਾ ਵੀ ਤੁਸੀਂ ਆਪ ਜਾਣ ਜੋਗੇ ਹੀ ਜੇ।
ਆਹੋ, ਤੇਰੀ ਨੀ ਮੈਨੂੰ ਲੋੜ।
ਤੇ ਫਿਰ ਆਵਾਜ਼ ਕਾਹਤੋਂ ਮਾਰੀ ਮੈਨੂੰ?
ਆਵਾਜ਼ ਮਾਰੀ ਆ ਵੀ ਹੁਣ ਢਾਈ ਕੁ ਕੱਪੜੇ ਰੱਖ ਕੇ ਤੇ ਬੈਠੀ ਆ, ਤੇ ਉੱਤੋਂ ਰਹਿ ਰਾਸ ਦਾ ਟਾਈਮ ਹੋ ਗਿਆ ਵਾ, ਤੇ ਘੜੀ ਹੁਣ ਉਹ ਚੌਂਕੇ 'ਚ ਵੀ ਵੜ ਜਾ, ਉਧਰ ਵੀ ਹੋ ਜਾ, ਵੇਖ ਲਾ, ਰੋਟੀ ਪਾਣੀ ਟੁੱਕ ਕਰ ਲਾ ਕੋਈ ਕਿ ਨਹੀਂ।
ਸਾਗ ਮੈਂ ਤੜਕਿਆ ਕੋਈ ਨਹੀਂ, ਮੈਂ ਗਰਮ ਕਰ ਲੈਨੀ ਆਂ। ਕਰਨ ਤੇ ਡਈ ਆ ਮੰਮੀ, ਹੁਣ ਤਾਂ ਤੁਸੀਂ ਕੰਮ ਕਰਦਿਆਂ ਨੂੰ ਵੀ ਨਹੀਂ ਬੰਦੇ ਨੂੰ ਜੀਣ ਦਿੰਦੇ।
ਹੂੰ, ਮੈਨੂੰ ਕੀ ਪਤਾ ਤੂੰ, ਮੈਨੂੰ ਤਾਂ ਸਮੈਲ ਆਈ ਨੀ ਵੀ ਤੂੰ ਤੜਕਾ ਲਾਇਆ ਕਿ ਨਹੀਂ ਲਾਇਆ।
ਦੱਸ ਦਿੰਦੇ, ਮੈਂ ਸਾਰੇ ਇੱਥੇ ਲਾਗੋਂ ਕੜਾਈ ਘੁਮਾ ਕੇ ਤੁਹਾਡੇ ਲੈ ਜਾਂਦੀ, ਫਿਰ ਤੁਹਾਨੂੰ ਸਮੈਲ ਆ ਜਾਂਦੀ।
ਤੇ ਭੁੰਨ ਭੁੰਨ ਲੈਣਾ ਸੀ ਦਾਨ ਐ ਵਧੀਆ ਕਰਾਰਾ ਜਿਹਾ ਕਰਕੇ ਕਰੀ।
ਨਹੀਂ ਮੰਮੀ ਜੀ, ਤੁਹਾਨੂੰ ਤਾਂ ਸੱਟ ਲੱਗੀ ਆ, ਤੁਹਾਨੂੰ ਤਾਂ ਕਰਾਰਾ ਖਾਣਾ ਮਨਾ ਹੋਣਾ ਵਾ ਸੱਚ, ਤੁਸੀਂ ਥੋੜੀ ਖਾਣਾ ਕਰਾਰਾ।
ਅੱਛਾ,
ਤੁਹਾਡਾ ਮੁੰਡਾ ਮੈਨੂੰ ਕਹਿ ਕੇ ਗਿਆ ਵਾ।
ਹੁਣ ਐ ਕਰ, ਛਿੱਕੀ ਲੈ ਆ ਤੇ ਮੂੰਹ ਨੂੰ ਲਾ ਦੇ। ਹੁਣ ਤੇ ਤੂੰ ਰੋਟੀ ਵੀ ਨਾ ਟੁੱਕ ਦਊਂਗੀ ਤੂੰ, ਮੈਨੂੰ ਸੱਟ ਲੱਗੀ, ਮੈਂ ਰੋਟੀ ਕਿਉਂ ਖਾਣੀ ਹੈ?
ਨਹੀਂ ਨਹੀਂ ਮੰਮੀ, ਹਲਕਾ ਫੁਲਕਾ ਖਾਣਾ ਵਾ, ਤੁਹਾਡੇ ਗੁੱਝੀਆਂ ਸੱਟਾਂ ਵਾ ਨਾਲੇ। ਹਾਂ,
ਅੱਛਾ, ਖਿਚੜੀ ਬਣਾ ਦੀ ਫੇਰ ਮੈਨੂੰ ਪਤਲੀ ਜੀ, ਚੰਗਾ।
ਏਦਾਂ ਕਰ ਲੈਨੀ ਆਂ, ਖਾਓ ਦੋ ਚਾਰ ਦਿਨ ਖਿਚੜੀ ਤੇ ਕੋਈ ਨੀ ਮੰਮੀ ਆ ਲੈਣ ਦੋ ਸਾਬੀ ਨੂੰ, ਤੁਹਾਨੂੰ ਤੇ ਅੱਜ ਮੈਂ ਐਕਸਰਾ ਕਰਾਉਣ ਕਰਾਉਣਾ ਹੀ ਕਢਾਉਣਾ ਨਾਲ, ਤੁਹਾਨੂੰ ਵੀ ਪਤਾ ਲੱਗੂਗਾ ਹੁਣ।
ਹਾਂ, ਉਹ ਨਾ ਮੈਂ ਗਈ, ਉਹ ਤਿਲਾਂ 'ਚ ਤੇਲ ਹੈ ਨੀ ਜਿਹੜਾ ਤੂੰ ਭਾਲਦੀ ਆ।
ਮੰਮੀ ਤੈਨੂੰ ਭਾਵੇਂ ਅੱਜ ਚੁੱਕ ਕੇ ਨਾ ਗੱਡੀ 'ਚ ਪਾਉਣਾ ਪਵੇ, ਦੋ ਚਾਰ ਬੁੜੀਆਂ ਨਾ ਮੈਂ ਇੱਥੇ ਇਕੱਠੀਆਂ ਕਰਾਂ।
ਤੇਰੇ ਕੋਲ ਮੈਂ ਚੁੱਕੀ ਨੀ ਆ ਜਾਣੀ, ਨਾ ਮੈਂ ਗੱਡੀ ਆਉਣ ਦੇਣੀ ਇੱਥੇ ਜੱਦੇ ਦੀ। ਜਾ ਕੰਮ ਕਰ ਜਾ ਕੇ।
ਕੋਈ ਨੀ ਮੰਮੀ, ਅੱਜ ਤੁਸੀਂ ਵੀ ਹੀਲਾ ਵਸੀਲਾ ਕਰੋ ਆਪਣਾ ਵੀ ਤੁਹਾਨੂੰ ਚੁੱਕ ਕੇ ਕਿੱਦਾਂ।
ਆਹ, ਤੂੰ ਜਾ ਕੇ ਰੋਟੀਆਂ ਪਕਾ, ਮੈਂ ਪਾ ਕੇ ਤੇ ਮੁੰਡੇ ਦੇ ਆਉਂਦਿਆਂ ਨੂੰ ਖਾਵਾਂ। ਤੇਰਾ ਇਰਾਦਾ ਹੁਣ ਇਹ ਮਰੀ ਪਈ ਇੱਥੇ ਤੇ ਮੈਂ ਹੁਣ ਇਹਨੂੰ ਖਿਚੜੀ ਤੇ ਲਾ ਦਾਂ।
ਕੋਈ ਨੀ ਤੁਹਾਡੇ ਅੱਜ ਮੈਂ ਸਾਹਮਣੇ ਸਾਬੀ ਤੇ ਤੁਹਾਨੂੰ ਰੋਟੀ ਦੇ ਕੇ ਕਹਿਣਾ ਮੰਮੀ ਨੂੰ ਦਵਾਈ ਵੀ ਖਵਾ ਲਓ। ਵੇਖਦੀ ਆ ਨਾ ਮੰਮੀ ਫਿਰ ਫਿਰ ਤੂੰ ਕਿਹੜੀਆਂ ਦਵਾਈਆਂ ਨਹੀਂ ਖਾਣੀ, ਮੈਨੂੰ ਪਤਾ ਜਿਹੜੀਆਂ ਤੁਸੀਂ ਸੁੱਟਣ ਗਏ ਸੀ ਨਾ ਸਵੇਰੇ ਦਵਾਈਆਂ, ਮੈਂ ਵੇਖ ਲਿਆ ਸੀ ਤੁਹਾਨੂੰ।
ਕੋਈ ਨੀ, ਮੇਰੇ ਮੁੰਡੇ ਨੇ ਮੇਰਾ ਮੂੰਹ ਖੋਲ ਕੇ ਤੇ ਵੇਖ ਨੀ ਲੈਣਾ, ਮੇਰੇ ਕੋਲ ਜ਼ਬਾਨ ਥੱਲੇ ਨਾ ਰੱਖੀਆਂ ਜਾਣਗੀਆਂ, ਪਾਣੀ ਲੰਘਾ ਲਊਂਗੀ ਅੰਦਰ।
ਉਹ ਗੱਲ ਵੱਖਰੀ, ਮੇਰਾ ਫੋਨ ਅੰਦਰ ਹੀ। ਤੇ ਕੋਈ ਨੀ ਮੈਂ ਵੀ ਕਹਿਣਾ ਮੰਮੀ ਲਾਗੇ ਬੈਠੇ ਰਹੋ ਘੰਟਾ ਕੁ, ਮੇਰੇ ਲਾਗੇ ਕੀ ਕਰਨਾ ਆਣ ਕੇ, ਮੰਮੀ ਲਾਗੇ ਬੈਠੋ, ਲੱਤਾਂ ਬਾਹਾਂ ਘੁੱਟੋ, ਮੈਂ ਵੀ ਬੜੀ ਮੰਮੀ ਗਾੜੀ।
ਮੇਰੇ ਕੋਲ ਬੜੇ ਤਰੀਕੇ ਆ, ਨੀ ਤੈਨੂੰ ਨੀ ਕੁਛ ਪਤਾ।
ਚਾਚੀ, ਮੈਂ ਤੇ ਮੰਮੀ ਨਾਲ ਕਦੀ ਵਿਤਕਰਾ ਕੀਤਾ ਹੀ ਨਹੀਂ ਆ, ਸਾਰੀਆਂ ਗੱਲਾਂ ਮੈਂ ਮੰਮੀ ਦੀਆਂ ਮੰਨਦਾ ਵਾਂ। ਮੈਂ ਤਾਂ ਸਾਰਾ ਹਿਸਾਬ ਕਿਤਾਬ ਵੀ ਮੰਮੀ ਦੇ ਹੱਥ ਫੜਾਉਂਦਾ, ਮੇਰੀ ਤਨਖਾਹ ਵੀ ਮੰਮੀ ਦੇ ਅਕਾਊਂਟ 'ਚ ਆਉਂਦੀ ਸਗੋਂ।
ਸ਼ਾਬਾਸ਼, ਅਕਾਊਂਟ 'ਚ ਆਉਂਦੀ ਆ ਨਾ, ਤੂੰ ਇੰਨਾ ਨਹੀਂ ਸੋਚਦਾ ਵੀ ਬਗਾਨੀ ਦੇ ਹੱਥ ਤੇ ਵੀ ਕੁਛ ਨਾ ਕੁਛ ਰੱਖਣਾ। ਮੰਮੀ ਲਈ ਫਿਰਦਾ ਵਾ, ਮੰਮੀ ਕੁਵਾਰੇ ਹੁੰਦਿਆਂ ਮੰਮੀ ਨੂੰ ਦੇਈਦਾ ਵਾ, ਵਿਆਹੇ ਜਾਈਏ ਥੋੜਾ ਬਹੁਤਾ ਪੱਲਾ ਵੀ ਰੱਖੀਦਾ ਵਾ।
ਉਹ ਚਾਚੀ, ਉਹ ਤੇ ਚੱਲ ਵੱਖਰੀ ਗੱਲ ਆ, ਹੁਣ ਮੈਂ ਰੱਖਿਆ ਕਰੂੰਗਾ, ਪਰ ਜਿਹੜੀ ਹੁਣ ਸਾਡੇ ਘਰ ਵਾਪਰਨ ਡਈ ਆ ਨਾ, ਉਹ ਨਹੀਂ ਮੈਨੂੰ ਸਹੀ ਲੱਗਣ ਡਿਆ ਕੰਮ।
ਸਹੀ ਲੱਗਣ ਡਿਆ ਮੈਨੂੰ ਤੇ ਆਪ ਨੀ ਚੰਗਾ ਲੱਗਣ ਡਿਆ ਵੀ ਸੁੱਖ ਇੰਨੀ ਕੁੜੀ ਭਲੀ ਮਾਨਸ ਉਹ ਏਦਾਂ ਨਹੀਂ ਕਰ ਸਕਦੀ।
ਫੇਰ ਹੁਣ ਕੀ ਹੋਵੇ ਚਾਚੀ, ਦੱਸੋ ਮੈਨੂੰ।
ਸਾਬੀ ਅੰਦਰ ਆ ਜਾ, ਮੈਨੂੰ ਲੱਗਦਾ ਤੇਰੇ ਚਾਚੇ ਦਾ ਇਹ ਵੇਲੇ ਫੋਨ ਆਉਂਦਾ ਹੁੰਦਾ, ਫੋਨ ਆਉਣ ਡਿਆ ਵਾ।
ਚੱਲ ਵੇਖ ਲਓ ਤੁਸੀਂ।
ਆ ਜਾ ਪੁੱਤ ਤੂੰ ਵੀ ਅੰਦਰੇ ਹੀ।
ਮੈਂ ਏਦਾਂ ਕਰ ਲੂੰਗੀ ਨਾ,
ਚੱਲ ਆ ਵੀ ਮੰਮੀ,
ਉੱਥੋਂ ਲੱਗ ਗਿਆ ਤੇ ਝੋਲੀ 'ਚ ਗੋਲੀਆਂ ਲੈਣੀਆਂ ਪਾ, ਤੈਨੂੰ ਕੀ ਪਤਾ ਲੱਗਣਾ ਖਾਧੀਆਂ ਕਿ ਕਿੱਥੇ ਆ।
ਚੱਲ ਮੰਮੀ ਆ ਵੀ।
ਮੇਰੇ ਮੁੰਡੇ ਨੂੰ ਨੀ ਪਤਾ ਲੱਗਣਾ, ਮੇਰਾ ਪੁੱਤ ਭੋਲਾ ਵਾ। ਨੀ ਤੂੰ ਕਿਤੇ ਇੰਨੀ ਚਲਾਕ ਚੁਸਤ ਕਿੱਥੋਂ ਆਈ, ਪੜ੍ਹੀ ਪੱਕੀ ਪੀਠੀ, ਮੇਰਾ ਪੁੱਤ ਤੇ ਭੋਲਾ ਮੇਰੇ ਵਰਗਾ।
ਤੇ ਮੰਮੀ ਜੇ ਤੁਸੀਂ ਐਡੇ ਹੀ ਚਲਾਕ ਆ ਨਾ, ਫਿਰ ਆਪਣੀਆਂ ਸਕੀਮਾਂ ਤੇ ਤੁਸੀਂ ਮੈਨੂੰ ਸਾਰੀਆਂ ਦੱਸਦੀਆਂ। ਹਾਂ ਹੁਣੇ ਦੱਸਦਾ ਵੀ ਮੈਂ ਏਦਾਂ ਗੋਲੀਆਂ ਸੁੱਟ ਲੈਣੀਆਂ ਵਾ ਤੇ ਮੈਂ ਏਦਾਂ ਹੀ ਫੜਾ ਦੇਣਾ ਤੁਹਾਨੂੰ। ਸਕੀਮਾਂ ਤੇ ਤੁਸੀਂ ਫਿਰ ਸਾਰੀਆਂ ਦੱਸਦੀਆਂ।
ਓਹੋ, ਤੇਰੇ ਬਾਰੇ ਟਾਈਮ ਮੌਕਾ ਆਉਣ ਹੀ ਨਹੀਂ ਦੇਣਾ ਪੁੱਤ। ਜਦੋਂ ਉਹਨੇ ਮੈਨੂੰ ਖਵਾ ਲੈਣੀ ਆ, ਤੂੰ ਮੇਰੇ ਲਾਗੇ ਖਲੋਤੀ ਹੋਣਾ ਵਾ।
ਮੰਮੀ ਅੱਜ ਤੇ ਮੈਂ ਲਾਗੇ ਖਲੋਉਂਗੀ, ਕੋਈ ਗੱਲ ਨਹੀਂ, ਤੁਹਾਨੂੰ ਦਵਾਈ ਖਵਾ ਲੂੰ ਅੱਜ ਮੈਂ, ਦਵਾਈ ਵੀ ਖਵਾ ਲੂੰ ਤੇ ਐਕਸਰਾ ਕਰਾਉਣ ਜੇ ਅੱਜ ਨਾ ਨਾ ਜਾਇਆ ਗਿਆ, ਸਵੇਰੇ ਤਾਂ ਤੁਸੀਂ ਪੱਕਾ ਜਾਓਗੇ।
ਚੰਗਾ।
ਹੁਣ ਤੇ ਉਦਾਂ ਵੀ ਸ਼ਾਮਾਂ ਪੈ ਗਈਆਂ, ਸਾਬੀ ਉਧਰੋਂ ਲੇਟ ਹੋ ਗਏ, ਸਵੇਰੇ ਤੁਸੀਂ ਤਿਆਰੀ ਕਰੋ ਐਕਸਰੇ ਦੀ।
ਕੋਈ ਨਾ ਕੋਈ ਨਾ ਕਰ ਲੂੰਗੀ ਮੈਂ ਐਕਸਰੇ ਵਾਲੇ ਨਾਲ ਵੀ ਗੱਲ, ਉੱਥੇ ਕਿਹੜਾ ਨਾਲ ਜਾਣਾ ਤੂੰ ਮੇਰੇ ਅੰਦਰ।
ਚਲ ਆ ਵੀ ਚੰਗਾ ਕੀਤਾ ਤੁਸੀਂ ਦੱਸਤਾ, ਹੁਣ ਤੇ ਮੈਂ ਫਿਰ ਅੰਦਰੇ ਵੀ ਜਾਊਂ, ਐਕਸਰੇ ਨਾਲ ਗੱਲ ਕਰੋਗੇ ਤੇ ਦੱਸ।
ਆਹੋ ਆ ਸਾਰਾ ਕੁਝ ਤੂੰ ਕਰੂੰਗੀ, ਵੇਖ ਲੂੰਗੀ ਜਿੱਦਣ ਟਾਈਮ ਆਊਗਾ। ਗੱਲ ਤੇ ਉਹ ਹੁੰਦੀ ਆ ਵੀ ਮੌਕੇ ਦੇ ਟਾਈਮ ਤੇ।
ਤੇ ਮੰਮੀ ਹੁਣ ਫਿਰ ਮੌਕੇ ਤੇ ਛਿੱਕਾ ਕਿੱਦਾਂ ਮਾਰਨਾ ਫਿਰ ਹੁਣ ਮੈਂ ਤੁਹਾਨੂੰ ਦੱਸਦੀ ਆ।
ਤੂੰ ਮੈਂ ਨੀ ਮੇਰੇ ਕੋਲ ਅੱਠਾ ਮਰਾ ਲੈਣਾ ਜਾਂ ਆਪਣਾ ਹੀ ਤੈਨੂੰ ਨਾਲ ਖੜਨਾ ਕਿੰਨੇ ਹੀ ਭਲਾ। ਕਿੱਦਾਂ ਦੀਆਂ ਗੱਲਾਂ ਕਰਦੀ, ਭੋਲੀ ਆ ਤੂੰ, ਹੱਦ ਹੋ ਗਈ ਤੇਰੇ ਵਾਲੀ। ਅਸੀਂ ਮਾਂ ਪੁੱਤ ਜਾਵਾਂਗੇ, ਤੂੰ ਘਰ ਨਹੀਂ ਰਹਿਣਾ ਇੱਥੇ।
ਹਾਂਜੀ ਹਾਂਜੀ ਠੀਕ ਹੈ, ਬਸ ਵਧੀਆ। ਹਾਂ ਕਰਨਾ ਕੀ, ਕੁਛ ਵੀ ਨਹੀਂ। ਨੂਰ ਆਇਆ ਸੀ ਬੰਬੀ ਤੋਂ। ਹੁਣ ਹੁਣ ਬਾਹਰ ਨੂੰ ਚਲ ਗਿਆ ਹੋਣਾ, ਨੂਰ ਨੇ ਕਰਨਾ ਵਾ। ਹਾਂ ਠੀਕ ਠਾਕ, ਬਸ ਵਧੀਆ ਵਧੀਆ। ਤੁਸੀਂ ਦੱਸੋ ਆਪਣਾ ਸਿਹਤਾਂ ਕਿੱਦਾਂ, ਠੀਕ ਠਾਕ ਆ? ਆਹੋ ਠੀਕ ਚਾਹੀਦਾ, ਵਧੀਆ ਚਾਹੀਦਾ। ਨਹੀਂ ਨਹੀਂ ਮੈਂ ਕੀ ਕਰਨਾ ਵਾ, ਮੈਂ ਕੁਛ ਵੀ ਨਹੀਂ ਕਰਨਾ। ਕੀ ਸਾਬੀ ਆਇਆ ਵਾ, ਸਾਬੀ ਲਾਗੇ ਬੈਠੀ ਆ। ਸਾਬੀ ਵਿਚਾਰੇ ਨੂੰ ਰਾਹ ਕਾਹਦਾ ਆਉਣਾ, ਉਦਾਂ ਹੀ ਆ ਗਿਆ ਫਿਰਦਾ ਤੁਰਦਾ। ਗੱਲ ਕਰਾਵਾਂ? ਆ ਲੋ ਕਰ ਲੋ, ਉਹਨਾਂ ਤੇ ਆਪਣਾ ਟਾਈਮ ਨਹੀਂ ਲੱਗਣਾ ਗੱਲ ਫੋਨ ਲਾਉਣ ਦਾ। ਲੈ ਸਾਬੀ ਚਾਚਾ ਤੇਰੇ ਨਾਲ ਗੱਲ ਕਰ ਲੈ।
ਹੈਲੋ, ਸਤਿ ਸ਼੍ਰੀ ਅਕਾਲ ਚਾਚਾ ਜੀ। ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ? ਠੀਕ ਜੇ, ਠੀਕ ਜੇ। ਗਏ ਕੰਮ ਤੇ? ਹਾਂਜੀ ਹਾਂਜੀ ਵਧੀਆ। ਨਹੀਂ ਚਾਚਾ ਜੀ, ਰਹਿ ਗਈ ਹੋਰ ਦੋ ਕੁ ਦਿਨਾਂ ਦੀ ਛੁੱਟੀ ਤੇ ਅੱਜ ਮੈਂ ਛੁੱਟੀ ਵਧਾਈ ਜੇ ਦਸ ਕੁ ਦਿਨ ਹੋਰ। ਨਹੀਂ ਬਸ ਏਦਾਂ ਹੀ ਐਮਰਜੈਂਸੀ ਜੀ ਪੈ ਗਈ। ਹਾਂਜੀ ਹਾਂਜੀ, ਕੋਈ ਘਰੇ ਹੀ ਏਦਾਂ ਕੰਮ ਜਿਹਾ ਹੋ ਗਿਆ ਸੀ ਕੋਈ, ਮੈਂ ਦੱਸੀ ਚਾਚੀ ਨੂੰ ਗੱਲ ਸਾਰੀ, ਆਪੇ ਦੱਸੂ ਤੁਹਾਨੂੰ। ਨਹੀਂ ਚਲੋ ਮੈਂ ਕੀ ਦੱਸਣੀ ਆ, ਏਦਾਂ ਹੀ ਚਾਚਾ ਜੀ ਦੱਸਣ ਨੂੰ ਤੇ ਦਿਲ ਨਹੀਂ ਕਰਦਾ, ਕੀ ਦੱਸਾਂ ਹੁਣ ਤੁਹਾਨੂੰ। ਹਾਂਜੀ, ਘਰ ਨਾ ਏਦਾਂ ਮੰਮੀ ਤੇ ਸੁੱਖ ਹੱਥੋਂ ਪਾਈ ਜਿਹੀ ਹੋ ਗਈਆਂ ਸੀ, ਲੜ ਲੜ ਪਈਆਂ ਸੀ ਤੇ ਉਹਦੇ ਕਰਕੇ ਮੰਮੀ ਨੂੰ ਸੱਟਾਂ ਜਿਹੀਆਂ ਲੱਗੀਆਂ ਵਾ ਤੇ ਮੰਮੀ ਬੈੱਡ ਤੇ ਆ। ਨਹੀਂ ਸੱਚੀ ਗੱਲ ਆ, ਕਸਮ ਲੱਗੇ ਏਦਾਂ ਹੀ ਹੋਇਆ ਵਾ।
ਹਜੇ ਸਭ ਤੈਨੂੰ ਨਹੀਂ ਯਕੀਨ ਆਉਂਦਾ, ਮੈਨੂੰ ਤਾਂ ਨਹੀਂ ਆਉਂਦਾ ਤੇਰੀ ਮੰਮੀ ਦੀ ਗੱਲ ਸੱਚੀ ਹੋਊਗੀ।
ਨਹੀਂ ਚਾਚਾ ਜੀ, ਹੁਣ ਦੱਸ ਮਾਂ ਤੇ ਤੇ ਯਕੀਨ ਕਰਨਾ ਹੀ ਆ। ਹਾਂਜੀ। ਨਹੀਂ ਉਹ ਤੇ ਮੈਨੂੰ ਵੀ ਪਤਾ ਜੇ, ਉਦੋਂ ਦਾਦੀ ਕਹਿੰਦੀ ਹੁੰਦੀ ਵੀ ਵੱਖ ਤੇਰੀ ਮਾਂ ਕਰਕੇ ਹੀ ਹੋਏ ਆ। ਹਾਂਜੀ।
ਚਾਚਾ ਜੀ, ਉਹ ਤੇ ਮੈਂ ਕਰਦਾ ਵਾਂ, ਸੁੱਖ ਦੀ ਵੀ ਸਾਰੀ ਗੱਲ ਮੰਨਦਾ ਵਾਂ, ਮੰਮੀ ਦੀ ਵੀ ਮੰਨਦਾ ਵਾਂ, ਮੈਨੂੰ ਸਾਰੀਆਂ ਗੱਲਾਂ ਪਤਾ ਜੇ ਜੋ ਜੋ ਪਹਿਲਾਂ ਵੀ ਹੁੰਦਾ ਰਿਹਾ ਵਾ। ਆਹੋ, ਇਦਾਂ ਹੀ ਆ ਚਾਚਾ ਜੀ, ਹੁਣ ਘਰ ਇਦਾਂ ਹੀ ਚੱਲਣ ਡਿਆ ਚੱਕਰ ਜਿਹਾ, ਮੈਂ ਤਾਂ ਕਰਕੇ ਛੁੱਟੀ ਵਧਾਈ ਸੀ। ਮੈਂ ਚੱਲ ਦਸ ਕੁ ਦਿਨ ਹੋਰ ਮੈਂ ਲਾ ਲਈ ਨਾ, ਤੇ ਦਸਾਂ ਕੁ ਦਿਨਾਂ ਤੱਕ ਮੰਮੀ ਠੀਕ ਹੋ ਜੂਗੀ ਤੇ ਚੱਲ ਨਾਲੇ ਸਹੀ ਹੋ ਜੂ ਸਾਰਾ ਕੁਝ, ਫਿਰ ਮੈਂ ਚੱਲ ਜੂੰਗਾ। ਹਾਂਜੀ, ਹਾਂ, ਮੈਂ ਆਇਆ ਹੀ ਅੱਡੇ ਚੋਂ, ਬਸ ਉਹ ਮੇਲ ਜੀ ਪਾਈ ਦੀ ਆ, ਉਹ ਪਵਾ ਕੇ ਆਇਆ ਜੀ। ਹਾਂਜੀ, ਵਧੀਆ ਜੇ, ਵਧੀਆ, ਠੀਕ ਆ। ਨਹੀਂ, ਕੋਈ ਨਹੀਂ, ਮੈਂ ਕਰੂੰਗਾ ਤੁਹਾਨੂੰ ਫੋਨ। ਹਾਂਜੀ, ਠੀਕ ਜੇ ਚਾਚਾ ਜੀ, ਠੀਕ ਜੇ, ਠੀਕ ਜੇ, ਓਕੇ।
ਮੈਂ ਕਿਹਾ ਮੈਂ ਹੀ ਤੇਜ਼ ਵਾਂ, ਪਰ ਮੈਂ ਜਿਹੜੀ ਗੱਲ ਕਰਦੀ ਆ ਨਾ, ਮਾਤਾ ਮੇਰੇ ਨਾਲ ਦੋ ਰੱਤੀਆਂ ਵੱਧ ਹੀ ਆ। ਸਕੀਮ ਇਹਨੇ ਪਹਿਲਾਂ ਹੀ ਘੜੀ ਹੁੰਦੀ। ਜੇ ਮੈਂ ਆਖਿਆ ਵੀ ਐਕਸਰਾ ਕਰਾਉਣ ਜਾ ਤੇ ਅਗਲੀ ਕਹਿੰਦੀ ਮੈਂ ਤੇ ਐਕਸਰੇ ਵਾਲੇ ਨੂੰ ਵੀ ਖਰੀਦ ਲੂੰਗੀ। ਵਾਕਈ ਇਹਨੇ ਜੇ ਉੱਥੇ ਹਜ਼ਾਰ ਪੰਜ ਸੌ ਰੁਪਈਆ ਦੇਤਾ ਤੇ ਅਗਲੇ ਨੇ ਸੱਟ ਕੱਢਤੀ ਤੇ ਫਿਰ ਸਾਬੀ ਨੇ ਤਾਂ ਸੱਚੀ ਯਕੀਨ ਕਰ ਲੈਣਾ ਵਾ ਵੀ ਵਾਕਈ ਇਹਨੇ ਮੇਰੀ ਮਾਂ ਨੂੰ ਕੁੱਟਿਆ, ਬੜੀਆਂ ਗੁੱਝੀਆਂ ਸੱਟਾਂ ਆਈਆਂ। ਜਿਹੜਾ ਸਾਬੀ ਦਾ ਮੈਂ ਵਿਸ਼ਵਾਸ ਪਾਉਣਾ, ਇਹ ਨਾ ਹੋਵੇ ਹੋਰ ਮੈਂ ਹੀ ਫਸ ਜਾਂ ਵਿੱਚ। ਇਹ ਨਹੀਂ ਮੇਰੀ ਸਕੀਮ ਚੱਲਣੀ, ਕੋਈ ਹੋਰ ਸਕੀਮ ਲੜਾਉਣੀ ਪੈਣੀ ਹੈ। ਜੇ ਮੈਂ ਆਖਿਆ ਲਾਗੇ ਦਵਾਈ ਖਵਾਉਣੀ ਤਾਂ ਵੀ ਇਹਨੇ ਕੋਈ ਨਾ ਕੋਈ ਮੰਮੀ ਨੇ ਚਾਲ ਖੇਡ ਲੈਣੀ। ਪਰ ਇੱਕ ਵਾਰੀ ਇੱਦਾਂ ਕਰਦੀ ਆ, ਦਵਾਈ ਵਾਲਾ ਜ਼ਰੂਰ ਕਰਦੀ ਆ ਵੀ ਰਾਤ ਨੂੰ ਸਾਬੀ ਦੇ ਸਾਹਮਣੇ ਮੰਮੀ ਨੂੰ ਰੋਟੀ ਦੇ ਕੇ ਨਾ ਤੇ ਫਿਰ ਨਾਲ ਹੀ ਕਹੂੰਗੀ ਦਵਾਈ ਖਵਾ ਲਓ ਮੰਮੀ ਨੂੰ। ਹੁਣ ਸਾਬੀ ਆਵੇ ਤੇ ਫਿਰ ਕੁਛ ਅਤਾ ਪਤਾ ਲੱਗੇ ਵੀ ਕੀ ਬਣਦਾ ਵਾ ਤੇ ਕੀ ਨਹੀਂ। ਦਾ ਤਾਂ ਦੁੱਧ ਵੀ ਪਿਆ ਸਾਂਭਣ ਵਾਲਾ, ਕਿੱਥੇ ਕਿੱਥੇ ਪਾਵਾਂ ਤੇ ਕਿੱਥੇ ਕਿੱਥੇ ਰੱਖਾਂ, ਦੁੱਧ ਦਾ ਤੇ ਹਿਸਾਬ ਵੀ ਨਹੀਂ ਮੈਨੂੰ, ਉਹ ਤੇ ਮੰਮੀ ਨੂੰ ਹੀ ਆ। ਇੱਕ ਵਾਰੀ ਵੇਖ ਲੈਂਦੀ, ਨਹੀਂ ਤੇ ਫਿਰ ਮੰਮੀ ਨੂੰ ਕਹਿੰਦੀ ਆ ਵੀ ਉੱਠ ਕੇ ਵੇਖੋ, ਦੁੱਧ ਪਾਓ, ਤੁਹਾਨੂੰ ਕਿਹੜਾ ਕੁਝ ਹੋਇਆ, ਹਜੇ ਕਿਹੜਾ ਸਾਬੀ ਆਇਆ, ਜੇ ਤੁਸੀਂ ਲੰਮੇ ਪੈਣਾ, ਜਦੋਂ ਸਾਬੀ ਆਊ ਉਦੋਂ ਪੈ ਜਿਓ।
ਹਲੋ ਚਾਚੀ।
ਸਾਬੀ ਵੇਖ ਲਾ, ਇੱਕ ਗੱਲ ਹੈਗੀ ਆ, ਤੈਨੂੰ ਇਹ ਹੋਊਗਾ ਚਾਚੀ ਬਗਾਨੀ ਆ, ਤੇ ਚਾਚਾ ਤੇਰਾ ਵੀ ਇਹੋ ਗੱਲ ਆਖਣ ਡਿਆ ਨਾ, ਉਹਨੂੰ ਵੀ ਨੀ ਯਕੀਨ ਆਇਆ ਇਸ ਗੱਲ ਦਾ।
ਹਾਂਜੀ ਹਾਂਜੀ।
ਕਿੱਦਾਂ ਦੀਆਂ ਗੱਲਾਂ ਤੇਰੀ ਮਾਂ ਕਰਦੀ, ਕਹਿ ਅਜੇ ਤੇ ਇਹ ਦੂਜੀ ਆਉਣੀ ਆ ਨਹੁੰ, ਤੇ ਜੇ ਇੱਕ ਨਾ ਹੀ ਕਰਨ ਡਈ ਏਦਾਂ ਤੇ ਗਾਂਹ ਕੀ ਬਣੂਗਾ?
ਚਲੋ ਚਾਚੀ, ਮੈਂ ਫਿਰ ਚੱਲਦਾ ਵਾਂ ਘਰ ਨੂੰ।
ਸਾਬੀ ਬਹਿ ਜਾ, ਸ਼ਾਮਾਂ ਦਾ ਵੇਲਾ ਵਾ, ਰੋਟੀ ਬਣੀ ਆ, ਰੋਟੀ ਖਾ ਕੇ ਜਾਵੀਂ।
ਨਹੀਂ, ਟਾਈਮ ਬੜਾ ਹੋ ਗਿਆ ਜੀ, ਮੈਂ ਵੀ ਵਾਹਵਾ ਚਿਰ ਹੀ ਹੋ ਗਿਆ ਵਾ ਕਹਿ ਕੇ ਘਰੋਂ ਆਇਆ ਵੀ ਛੇਤੀ ਆ ਜਾਊਂਗਾ, ਪਰ ਬੜਾ ਟਾਈਮ ਹੋ ਗਿਆ ਵਾ।
ਤੇ ਦੁਪਹਿਰੇ ਵੀ ਨਹੀਂ ਖਾਧੀ ਹੋਣੀ, ਵਾਹਵਾ ਚਿਰ ਦਾ ਗਿਆ ਘਰੋਂ, ਤੇ ਦੋ ਖਾ ਜਾ ਰੋਟੀ, ਕਿੰਨਾ ਕੁ ਟਾਈਮ ਲੱਗਣਾ ਵਾ, ਝੱਟ ਮੈਂ ਲੈ ਆਉਣੀ ਆ।
ਉਹ ਨਹੀਂ, ਦੁਪਹਿਰੇ ਮੈਂ ਖਾਧੀ ਸੀ, ਘਰੋਂ ਖਾ ਕੇ ਗਿਆ ਸੀ। ਕੋਈ ਨੀ ਚਾਚੀ, ਮੈਂ ਫੇਰ ਮਾਰੂੰਗਾ ਫੇਰ।
ਕਿ ਮੰਮੀ ਤੋਂ ਡਰਦੇ ਨੀ? ਮੰਮੀ ਤੋਂ ਡਰਦਾ ਨਹੀਂ ਬਹਿਣ ਡਿਆ।
ਨਹੀਂ ਨਹੀਂ, ਮੰਮੀ ਤੋਂ ਕੀ ਡਰਨਾ, ਤੁਸੀਂ ਆਇਓ ਕਿ ਟਾਈਮ ਕੱਢ ਕੇ ਹੈ।
ਕੋਈ ਨਹੀਂ, ਮੈਂ ਆਉਂਗੀ।
ਹਾਂ।
ਚੱਲ ਪੁਣ ਪੁਣ ਕੇ ਰੱਖਦੀ ਆਂ ਆ ਤੇ ਆਪੇ ਸਹਿਲ ਤੇ ਉਹਦੀ ਆਊ, ਜਿੰਨਾ ਜਿੰਨਾ ਦੇ ਦੇਣੇ ਹੋਣਗੇ। ਮੈਂ ਤੇ ਦੁੱਧ ਪਾ ਕੇ ਰੱਖਾਂ, ਕੰਮ ਨਿਬੇੜਾਂ। ਹਾਂ ਤੇ ਗਾਈ ਦਾ ਹੀ ਤੇ ਆ ਮੱਝ ਵਾਲਾ ਪਤਾ ਨਹੀਂ ਹੁਣ ਇਹ ਘਰ ਰੱਖਣਾ ਵਾ ਘਰੇ। ਚੱਲ ਬਾਅਦ ਚ ਹੀ ਮੰਮੀ ਨੂੰ ਪੁੱਛਦੀ ਆਂ। ਦਾ ਮੈਂ ਰੱਖ ਕੇ ਬੈਠੀ ਆਂ ਆਟਾ ਵੀ ਸਾਬੀ ਆਏ ਤੇ ਮੈਂ ਦਵਾ ਦਵ ਫੁਲਕੇ ਲਾਵਾਂ। ਲਾਉਣ ਹੀ ਲੱਗੀ ਮੈਂ, ਵਿਹਲੀ ਕੀ ਕਰਾਂ ਹੁਣ, ਦਵਾ ਦਵ ਲਾ ਲੈਣੀ ਆ ਫਿਰ, ਕਿਉਂਕਿ ਫੁਲਕੇ ਲੱਥੇ ਹੋਣਗੇ ਤੇ ਮੰਮੀ ਦੇ ਲਾਗੇ ਮੇਰੇ ਕੋਲ ਬੈਠਾ ਜਾਣਾ। ਇਨਵਰਟਰ ਵੀ ਖਰਾਬ ਹੋਇਆ, ਸਾਬੀ ਨੂੰ ਸੁਣਾ ਦਿੰਨੀ ਆ, ਚੱਲਣ ਨਹੀਂ ਡਿਆ।
ਇੱਕ ਗੱਲ ਹੈਗੀ ਆ ਭੈਣ ਜੀ, ਬੜੀ ਵੱਧ ਆਪਣੀਆਂ ਗੱਲਾਂ ਤੋਂ ਬਾਜ਼ ਨਹੀਂ ਆਈ। ਜੋ ਕੁਛ ਮੇਰੇ ਨਾਲ ਕਰਦੀ ਸੀ ਉਹ ਕੁਛ ਅੱਜ ਨਹੁੰ ਪੁੱਤ ਨਾਲ ਕਰਨ ਡੈ ਵੀ। ਤੇ ਬੜੇ ਪਰਦੇ ਰੱਖ ਰੱਖ ਵੇਖ ਲਏ, ਅੱਜ ਨਹੀਂ ਮੇਰਾ ਕੋਈ ਵੀ ਪਰਦਾ ਰੱਖਿਆ, ਸਾਰੇ ਪਰਦੇ ਜ਼ਾਹਰ ਕੀਤੇ। ਤੇ ਪਰਦੇ ਜ਼ਾਹਰ ਕਰਦੀ ਵੀ ਕਿਉਂ ਨਾ, ਇੰਨੇ ਚਿਰ ਦੇ ਸਾਂਭ ਸਾਂਭ ਰੱਖਣ ਡਈ ਤੋਂ ਪਾਣੀ ਟੱਪਣ ਵਾਲੀ ਗੱਲ ਹੋ ਗਈ ਹੈ। ਇੰਨੀਆਂ ਗੱਲਾਂ ਸੁਣ ਕੇ ਹੀ ਮੇਰੇ ਨਾ ਸੱਚੀ ਕੰਨਾਂ ਤੇ ਯਕੀਨ ਵੀ ਨਹੀਂ ਆਉਣ ਡਿਆ ਵੀ ਇਦਾਂ ਕਰ ਸਕਦੀ ਭੈਣ ਜੀ ਆਪਣੀ ਨੂੰਹ ਨਾਲ। ਆਪਣੀ ਨੂੰਹ ਨਾਲ ਇਹ ਕੋਈ ਕਰਨ ਡਈ ਹੈ ਤੇ ਮੈਂ ਤੇ ਫੇਰ ਜਠਾਣ ਦਰਾਣੀ ਉਹਦੀ, ਤੇ ਫਿਰ ਮੇਰੇ ਨਾਲ ਕਿਉਂ ਨਾ ਕਰਦੀ? ਜਿਹੜੇ ਆਪਣੇ ਢਿੱਡੋਂ ਜੰਮੇ ਉਹਨਾਂ ਕਰਨ ਡਈ ਏਦਾਂ। ਸਾਬੀ ਵਿਚਾਰਾ ਫਸਿਆ।
ਹਾਂਜੀ ਹਾਂਜੀ ਭਾਜੀ। ਅੱਛਾ, ਆਧਾਰ ਕਾਰਡ ਇੱਥੇ ਰਹਿ ਗਿਆ ਵਾ। ਠੀਕ ਜੇ, ਠੀਕ ਜੇ, ਕੋਈ ਨਹੀਂ, ਮੈਂ ਹੁਣ ਨਾ ਟਾਈਮ ਬੜਾ ਹੋ ਗਿਆ ਜੀ, ਮੈਂ ਸਵੇਰੇ ਆਉਂਗਾ ਫਿਰ। ਹਾਂਜੀ, ਮੈਂ ਸਵੇਰੇ ਲੈ ਜਾਊਂਗਾ। ਠੀਕ ਜੇ, ਓਕੇ, ਠੀਕ ਜੇ, ਠੀਕ ਜੇ। ਮੈਂ ਸਰਵਣ ਨੂੰ ਵੀ ਫੋਨ ਲਾਵਾਂ, ਉਹਨੂੰ ਵੀ ਕਹਿਣਾ ਵਾ ਵੀ ਚੱਲ ਥੋੜਾ ਜਿਹਾ ਜੇ ਸਾਹਿਬ ਨੂੰ ਕਹਿਣਾ ਪਊਗਾ ਤੇ ਤੂੰ ਕਹਿ ਦੀ ਇੱਕ ਵਾਰੀ, ਤੇ ਚੱਲ ਛੁੱਟੀ ਦਾ ਥੋੜਾ ਜਿਹਾ ਹੀਲਾ ਵਸੀਲਾ ਹੋ ਜੇ ਕੋਈ।
ਵਿਹਲੀ ਬੈਠੀ ਕੀ ਕਰਨਾ, ਭਾਬੀ ਨੂੰ ਫੋਨ ਲਾਉਨੇ ਆ, ਚਾਰ ਗੱਪਾਂ ਤੇ ਮਾਰੀਏ ਹੁਣ। ਮਹਾਂ ਜੇ ਕਿਤੇ ਵੇਲ ਮਿਲਿਆ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ। ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ ਕਿੱਦਾਂ, ਠੀਕ ਜੇ? ਹੋਰ ਕੀ ਹਾਲ ਵਾ ਸੋਨੂ ਦਾ, ਮੰਨੇ ਦਾ, ਠੀਕ ਠਾਕ ਸਭ? ਅੱਛਾ, ਕਣਕ ਬੀਜਣ ਗਿਆ ਵਾ, ਰਹਿੰਦਾ ਹੀ ਥਾਂ ਹਜੇ ਕੋਈ? ਅੱਛਾ ਅੱਛਾ, ਚੱਲ ਠੀਕ ਵਾ। ਹੋਰ ਤੂੰ ਸੁਣਾ ਕਿੱਦਾਂ ਤੇਰਾ ਹੁਣ?
ਹੂੰ। ਆਹੋ, ਮੈਂ ਵੀ ਠੀਕ ਹਾਂ, ਮੈਨੂੰ ਕੀ ਹੋਇਆ ਵਾ? ਉਹ ਮੈਨੂੰ ਕੁਛ ਨਹੀਂ ਹੋਇਆ, ਐਵੇਂ ਤੁਹਾਨੂੰ ਵਹਿਮ ਹੋ ਗਿਆ ਵਾ। ਉਹ ਤੇ ਮੈਂ ਤੈਨੂੰ ਉਦਾਂ ਦੱਸਣ ਡਈ ਸੀ। ਉਹ ਮਾੜੀ ਮੋਟੀ ਗੱਲ ਹੋਈ ਸੀ, ਮੈਂ ਆਪ ਹੀ ਬਣਾ ਲਿਆ। ਆਹੋ, ਤੈਨੂੰ ਪਤਾ ਤੇ ਹੈਗਾ, ਫਿਰ ਮੈਨੂੰ ਵੀ ਗੁੱਸਾ ਆ ਜਾਂਦਾ। ਗੁੱਸਾ ਤੈਨੂੰ ਪਤਾ ਮੇਰਾ ਕਿੰਨਾ ਭੈੜਾ ਵਾ। ਹਾਂ ਹਾਂ, ਉਹ ਇਹ ਨਾਲੇ ਨਾ ਮੈਂ ਪਰਸੋਂ ਦੀ ਵਾਹਵਾ ਰੋਕ ਕੀਤੀ ਆ। ਇਹ ਨਾ ਥੋੜਾ ਜਿਹਾ ਕੰਮ ਖਰਾਬ ਕਰਦੀ, ਕੰਮ ਨਹੀਂ ਕਰਦੀ, ਮੇਰੇ ਕੋਲ ਸਾਰਾ ਕਰਾਉਂਦੀ। ਹੁਣ ਵਾਹਵਾ ਤੀਰ ਵਾਂਗੂ ਭਾਬੀ ਸਿੱਧੀ ਹੋਈ ਆ। ਸਹੀ ਗੱਲ ਕਿ ਨਹੀਂ? ਹੁਣ ਸਾਰਾ ਕਰਦੀ ਕੰਮ ਸੁੱਖ ਨਾਲ। ਮੈਨੂੰ ਤੇ ਮੰਜੇ ਤੇ ਸਾਰਾ ਕੁਛ ਐ, ਕਿਤੇ ਮੁੰਡਾ ਮੇਰੇ ਵੱਲ ਵਾ। ਹਾਂ ਹਾਂ, ਗੱਲ ਤੇ ਸਾਰੀ ਮੁੰਡੇ ਦੀ ਸੀ, ਮੁੰਡੇ ਨੇ ਉਹਦੀ ਮੰਨਣੀ ਨਹੀਂ ਆ।